ਸਾਡੀ ਖੇਤੀ ਦਾ ਬਹੁਤ ਵੱਡਾ ਨੁਕਸਾਨ ਹੋਇਆ ਹੈ, ਪਸ਼ੂਆਂ ਦਾ ਵੀ, ਬਿਲਡਿੰਗਾਂ ਦਾ ਵੀ, ਬਹੁਤ ਜਿਹੜਾ ਕਿ ਇੱਕ ਵਾਰੀ ਪੰਜਾਬ ਲਈ ਅਸੀਂ ਸਾਰੇ ਇਸ ਔਖ ਦੀ ਘੜੀ ਵਿੱਚ ਖੜ੍ਹੇ ਹਾਂ ਇੱਕ ਦੂਸਰੇ ਨਾਲ। ਪੰਜਾਬ ਦੀਆਂ ਚਾਹੇ ਕੋਈ ਸੰਸਥਾਵਾਂ ਸੀ ਜਿਹੜੀਆਂ ਪਹਿਲਾਂ ਵੀ ਸੇਵਾ ਵਿੱਚ ਰਹੀਆਂ, ਅਸੀਂ ਉਹਨਾਂ ਨਾਲ ਵੀ ਜਿੱਥੇ ਜਿੱਥੇ ਰਾਬਤਾ ਹੋ ਸਕਿਆ ਕਰਕੇ ਪਸ਼ੂ ਪਾਲਣ ਮਹਿਕਮੇ ਵੱਲੋਂ ਉਹਨਾਂ ਦੀਆਂ ਦਵਾਈਆਂ ਦਾ ਪ੍ਰਬੰਧ ਜਿੰਨਾ ਵੱਧ ਤੋਂ ਵੱਧ ਕਰਿਆ ਜਾ ਸਕੇ, ਅਗਾਂਹ ਪਹੁੰਚਾਇਆ ਜਾ ਸਕਦੇ, ਉਹਨਾਂ ਨਾਲ ਲੱਗ ਕੇ ਵੀ, ਉਹਨਾਂ ਵੱਲੋਂ ਵੀ ਉਹਦੇ ਵਿੱਚ ਵੀ ਸਾਥ ਦੇ ਕੇ ਹਮੇਸ਼ਾ, ਕਿਉਂਕਿ ਜਦੋਂ ਇਹੋ ਜਿਹਾ ਵਕਤ ਆ ਜਾਂਦਾ ਹੈ, ਉਦੋਂ ਆਪਾਂ ਸਾਰੇ ਜਾਣਦੇ ਹਾਂ ਕਿ ਪੰਜਾਬ ਦੇ ਲੋਕ ਕਦੇ ਪਿੱਛੇ ਨਹੀਂ ਰਹਿੰਦੇ। ਕਿਤੇ ਦੁਨੀਆ 'ਚ ਹੋਰ ਵੀ ਇਹੋ ਜਿਹੀ ਕਿਤੇ ਲੋੜ ਪਈ ਹੈ ਔਖ ਦੀ ਘੜੀ ਵਿੱਚ, ਉੱਥੇ ਵੀ ਆਪਾਂ ਖੜ੍ਹੇ ਹਾਂ, ਦੇਸ਼ ਵਿੱਚ ਵੀ ਖੜ੍ਹੇ ਹਾਂ। ਅੱਜ ਸਾਡੇ ਪੰਜਾਬ ਦੇ ਲੋਕਾਂ, ਪੰਜਾਬੀ ਭਰਾਵਾਂ ਤੇ ਬਹੁਤ ਵੱਡੀ ਬਿਪਤਾ ਬਣੀ ਪਈ ਹੈ। ਤੋ ਜਿਹੜੇ ਸਾਰੇ ਦੂਸਰੇ ਜ਼ਿਲ੍ਹਿਆਂ ਦੇ ਪੰਜਾਬੀ ਭੈਣ ਭਰਾ ਆਪਣੇ ਵੱਲੋਂ ਦਿਲ ਖੋਲ੍ਹ ਕੇ ਇਹ ਮਦਦ ਵੀ ਕਰ ਰਹੇ।